ਬਾਤ ਹੋਣੀ ਆ ਹਟਿਆਲਾ ਤੋਂ ਸਰਹੰਦ ਤੇ 30 ਮੀਲ ਦੇ ਵਿੱਚ ਦਰਵਾਜਾ ਪੂਰਾ ਪੁਰਾਣੇ ਜਿਹੜੇ 50 50 ਸਾਲ ਦੇ ਪੁਰਾਣੇ ਰੁੱਖ ਇੱਥੇ ਖੜੇ ਆ ਘੱਟੋ ਘੱਟ 26000 ਦੇ ਕਰੀਬ ਜਿਹੜੇ ਰੁੱਖ ਨੇ ਇਹ ਪੱਟੇ ਜਾ ਰਹੇ ਆ ਬੀ ਐਨ ਜੀਟੀ ਨੇ ਸਰਕਾਰ ਨੂੰ ਨੋਟਿਸ ਕੀਤਾ ਆਰਡਰ ਕਰਕੇ ਨੋਟਿਸ ਕੀਤਾ ਵੀ ਤੁਸੀਂ ਜੇ ਸੜਕ ਚੌੜੀ ਕਰਨੀ ਆ ਸੜਕ ਚੌੜੀ ਕਰਨ ਤੋਂ ਪਹਿਲਾਂ ਤੁਸੀਂ ਉਹਦੇ ਆਹ ਸੜਕ ਦੇ ਇੱਕ ਪਾਸੇ ਜਾਂ ਦੋਨੇ ਪਾਸੇ ਪਹਿਲੀ ਗੱਲ ਦਾ ਇੱਕ ਪਾਸੋਂ ਪੱਟ ਲੈਣ ਇੱਕ ਪਾਸਾ ਬਾਜੇ ਵੀ ਤੁਸੀਂ ਜ਼ਮੀਨ ਕੁਐਰ ਕਰਨੀ ਆ ਰੁੱਖ ਰੁਖ ਲਾਉਣ ਦੀ ਖਾਤਰ ਜਿੰਨੇ ਤੁਸੀਂ ਰੁੱਖ ਪੱਟੋਗੇ ਉਹਨੇ ਨਾਲ ਬਰਾਬਰ ਜਿੰਨੇ ਕੁਐਰ ਕਰਕੇ ਉਹਦੇ ਚ ਰੁੱਖ ਲਾਏ ਜਾਣ ਪੰਜਾਬ ਸਰਕਾਰ ਨੂੰ ਇਹ ਕਿਹਾ ਵੀ ਜਿਹੜੇ ਪਤਲੇ ਰੁੱਖ ਨੇ ਮੰਨ ਲਓ 3 3 4 4 ਇੰਚੀ ਦੇ ਬਰੀਕ ਜਿਹੜੇ ਪਤਲੇ ਛੋਟੇ ਰੁੱਖ ਨੇ ਜਿਨ੍ਹਾਂ ਨੂੰ ਆਪਾਂ ਖੁੱਕ ਕੇ ਪੱਟ ਕੇ ਦੂਜੇ ਥਾਂ ਲਾ ਸਕਣ ਟ੍ਰਾਂਸਪੋਰਟ ਕਰ ਸਕਦੇ ਆ ਉਹਨਾਂ ਰੁੱਖਾਂ ਨੂੰ ਹਦਾਇਤ ਕੀਤੀ ਹੈ ਤੁਸੀਂ ਉਹ ਵੱਢਣੇ ਨਹੀਂ ਕੱਟਣੇ ਨਹੀਂ ਉਹ ਤੁਸੀਂ ਉਹਨਾਂ ਨੂੰ ਉਥੋਂ ਖੋਕ ਕੇ ਕਿਸੇ ਹੋਰ ਥਾਂ ਲਾਇਆ ਜਾਵੇ ਇਹ ਨੋਟਸ ਦਾ ਪੰਜਾਬ ਸਰਕਾਰ ਨੇ ਜਵਾਲ ਦੇਣ ਤੋਂ ਪਹਿਲਾਂ ਪਹਿਲਾਂ ਇਹਨਾਂ ਰੁੱਖਾਂ ਨੂੰ ਲਗਾਤਾਰ ਬਹੁਤ ਤੇਜ਼ੀ ਨਾਲ ਵੱਢਣਾ ਪਟਾਉਣਾ ਸ਼ੁਰੂ ਕਰਤਾ ਜਿਹੜੇ ਤਰਖਤ ਵੱਢਣ ਦੀ ਜਿਹੜੀ ਗਿਣਤੀ ਦਿਖਾਈ ਹੈ ਉਹ ਦਿਖਾਈ ਇਹਨਾਂ ਨੇ ਕਰੀਬ 7400 ਜਿਹੜੇ ਪੂਰੇ ਤਰਖਤ ਵੱਡੇ ਹੋਏ ਸੀਗੇ ਤੇ ਪਲਾਟ ਸ 20000 ਛੋਟੇ ਦਰਖਤ ਤੇ ਝਾੜੀਆਂ ਇਹਨਾਂ ਨੂੰ ਇਹਨਾਂ ਦੇ ਵੱਡਿਆਂ ਦੇ ਹੁਕਮ ਜਾਰੀ ਕਰ ਦਿੱਤੇ ਕਿ ਅਸੀਂ ਸਰੰਦ ਪਟਿਆਲਾ ਰੋਡ ਨੂੰ ਚੋੜਾ ਕਰਨਾ ਹੈ ਇਸ ਤੋਂ ਇਲਾਵਾ ਐਨਜੀਟੀ ਦੇ ਹੁਕਮ ਨੇ ਕਿ 10 ਕਿਲੋਮੀਟਰ ਦੇ ਅੰਦਰ ਅੰਦਰ ਜਿੰਨੇ ਵੀ ਦਰਖਤ ਵੱਢੇ ਜਾਂਦੇ ਨੇ ਉਹਦੇ ਲਈ ਜਿਹੜੇ ਫੋਰਸਟੇਸ਼ਨ ਕਰਨੀ ਹੈ ਉਹ 10 ਕਿਲੋਮੀਟਰ ਦੇ ਦਾਇਰੇ ਦੇ ਅੰਦਰ ਅੰਦਰ ਕਰਨੀ ਹੈ ਜਿੱਥੇ ਵੀ ਵੱਢੇ ਜਾਂਦੇ ਆ ਜਦੋਂ ਦੀ ਇਹ ਸਰਕਾਰ ਆਈ ਆ ਸਾਡਾ ਘੁੰਮਣਾ ਫਿਰਨਾ ਬੰਦ ਹੋ ਗਿਆ ਨਾ ਨਹੀਂ ਜਾਈਏ ਰਿਸ਼ਤੇਦਾਰੀ ਨਾ ਜਾਈਏ ਕਿਤੇ ਵਿਆਹ ਭੋਗ ਉਦਣ ਦੇ ਅਸੀਂ ਰਾਖੀ ਕਰਨ ਤੇ ਲੱਗੇ ਆ ਤੇ ਭਗਵੰਤ ਮਾਨ ਦਾ ਉਦਣ ਦਾ ਘੁੰਮਣਾ ਉਦਣ ਦਾ ਸ਼ੁਰੂ ਆ ਅੱਜ ਸਾਨੂੰ ਨਿਤ ਪਹਿਰੇਦਾਰੀ ਕਰਨੀ ਪੈਣੀ ਹੈ ਤੁਹਾਡੇ ਕੋਲੋਂ ਕਦੇ ਅਸੀਂ ਹੁਰਲੇ ਪਾਸੇ ਆਉਣੇ ਆ ਤਾਂ ਗਰਦਾਸਪੁਰੋਂ ਖਬਰ ਆ ਜਾਂਦੀ ਹੈ ਗਰਦਾਸਪੁਰ ਜਾਣੇ ਆ ਤਾਂ ਬਡਿੰਡਿਓ ਖਬਰ ਆ ਜਾਂਦੀ ਹੈ ਲੁਧਿਆਣੇ ਦਾ ਹਾਲ ਅਸੀਂ ਸਾਰੇ ਜਾਣੇ ਜਾਣਦੇ ਆ ਲੋਕ ਤੁਹਾਡੇ ਤੋਂ ਓਕੇ ਪਏ ਆ ਨੋਟਿਸ ਹੋਣ ਦੇ ਬਾਵਜੂਦ ਵੀ ਨੋਟਿਸ ਹੋਣ ਦੇ ਬਾਵਜੂਦ ਵੀ ਦਰਖਤਾਂ ਦੀ ਕਟਾਈ ਜਿਹੜੀ ਤੁਹਾਡੀ ਰੁਕਦੀ ਨਹੀਂ ਪਈ ਰਾਤੋਂ ਰਾਤ ਤੇ ਜਿਹੜੀ ਤੁਹਾਡੀ ਡੀਐਫਓ ਹੈ ਉਹ ਹੁਣ ਹਿੰਦੀ ਬੋਲਦੀ ਉਹਨੂੰ ਸਾਡੀ ਭਾਸ਼ਾ ਨਹੀਂ ਸਮਝ ਆਉਂਦੀ ਉਹ ਮੁਰਿਓ ਫੋਨ ਕੱਟ ਦਿੰਦੀ ਐ ਐਡੀ ਸ਼ਰਮ ਵਾਲੀ ਗੱਲ ਐ ਪਟਿਆਲੇ ਵਾਲੇ ਜਿਹੜੇ ਲੋਕ ਉਹਨਾਂ ਨੂੰ ਬਾਹਰ ਆਉਣ ਦੀ ਤਾਂ ਲੋੜ ਐ ਸੜਕ ਤਾਂ ਚੌੜੀ ਹੋਊਗੀ ਅਗਲੇ ਸਾਲ ਤੋਂ ਐਸ ਸਾਲ ਐ ਤੀ ਰੈੱਡ ਚ ਐ ਸਾਰਾ ਪੰਜਾਬ ਅਗਲੀ ਵਾਰੀ ਤੁਸੀਂ ਭੁੱਲਜੋ ਵੀ ਤੁਹਾਡੇ ਮੀਂਹ ਪੈ ਜਾਊਗਾ ਕਪਲਜੀ ਖੜੇ ਆ ਇਹਨਾਂ ਨੇ ਕੱਲ ਭੇਜਿਆ ਬਾਈ ਕੱਲ ਭੇਜਿਆ ਕੱਲ ਉਹਨਾਂ ਨੂੰ ਮੇਲ ਕੀਤੀ ਆ ਜਿਹੜੀ ਡੀਐਫਓ ਆ ਉਹਨੂੰ ਮੇਲ ਕੀਤੀ ਐ ਵੀ ਆ ਐਨਜੀਟੀ ਦਾ ਨੋਟਿਸ ਆ ਪੰਜਾਬ ਸਰਕਾਰ ਨੂੰ ਇਹਦੇ ਤੇ ਗੌਰ ਕਰੋ ਦਰਾਤ ਨਾ ਕੱਟੋ ਸੋ ਪਰ ਉਹਦੇ باوجود ਵੀ ਕੋਈ ਪ੍ਰਵਾਹ ਨਹੀਂ ਇੱਥੇ ਕਿਹੜਾ ਕਾਨੂੰਨ ਸਭ ਉੜਾ ਦਿੰਦੇ ਆ ਕਾਨੂੰਨ ਧੀਆਂ ੜਾ ਦਿੰਦੇ ਨੇ ਇਹ ਚੇਤਾਵਨੀਆਂ ਸਰਕਾਰ ਨੂੰ ਤੇ ਠੇਕਦਾਰ ਨੂੰ ਵੀ ਫੋਨ ਕਰਤਾ ਵੀ ਭਾਈਏ ਦਰਾਤ ਨਾ ਪੱਟੀ ਮਾਰਸੋ ਹੀ ਪਹੁੰਚ ਰਹੇ ਆ ਸਾਰੇ ਪਿੰਡਾਂ ਦੇ ਆ ਜਾਂਦੇ ਆ ਘੁੰਮ-ਘੂਮ ਕਰਦੇ ਕੋਈ ਪ੍ਰਵਾਹ ਨਹੀਂ ਇਹਨਾਂ ਨੂੰ ਆ ਨਾਂਗੇ ਲੈ ਪਤਾ ਨਹੀਂ ਕਿਹੜਾ ਮੰਤਰੀ ਹੁੰਦਾ ਕੌਣਾ ਹੈ ਕੋਪਾਰਸੋ ਦਿਨ ਮੰਗਲਵਾਰ ਸਮਾਂ 11 ਵਜੇ ਪਿੰਡ ਆਦਮਪੁਰ ਆਪਾਂ ਇਕੱਠੇ ਉਹਨਾਂ ਸਾਰੇ ਲੋਕਾਂ ਨੂੰ ਅਪੀਲ ਆ ਕੇ ਵੱਧ ਤੋਂ ਵੱਧ ਭਾਈ ਜ਼ਿਲ੍ਹਾ ਪਟਿਆਲਾ ਦੇ ਬੰਦੇ ਗੱਲ ਸਾਥ ਤੋਂ ਪਹੁੰਚੋ ਮੈਡਮ ਸਤਿ ਸ੍ਰੀ ਅਕਾਲ ਜੀ ਡੀਐਫਓ ਪਟਿਆਲਾ ਬੋਲਦਾਂ ਜੀ ਮੈਡਮ ਮੈਂ ਲੱਖਾ ਸਿੰਘ ਸਿਧਾਣਾ ਬੋਲਦਾਂ ਜੀ ਅਸੀਂ ਫਟਿਆਲਾ ਪਟਿਆਲਾ ਤੋਂ ਜਿਹੜੀ ਜਾਂਦੀ ਹੈ ਸਰਹੰਦ ਨੂੰ ਸੜਕ ਉੱਥੇ ਖੜੇ ਆ ਉੱਥੇ ਨਾ ਰੁੱਖ ਪੱਟੇ ਜਾ ਰਹੇ ਆ ਸੜਕ ਚੌੜੀ ਕਰਨੀ ਤੇ ਅਸੀਂ ਇਸ ਕਰਕੇ ਆਏ ਆ ਵੀ ਅਸੀਂ ਸਾਡੀ ਸਾਰੀ ਚੀਜ਼ ਜਿਹੜੀ ਪੀਸੀਏ ਹੈਗੀ ਆ ਪੀਐਸਸੀ ਪੀਐਸਸੀ ਹੈਗੀ ਆ ਇਹਨਾਂ ਨੇ ਐਨਜੀਟੀ ਦੇ ਵਿੱਚ ਕੇਸ ਪਾਇਆ ਸੀ ਇਹ ਸੜਕ ਨੂੰ ਲੈ ਕੇ ਵੀ ਇਹ ਜੇ ਸੜਕ ਚੌੜੀ ਕਰਨੀ ਆ ਤਾਂ ਰੁੱਖ ਪੱਟਣ ਤੋਂ ਪਹਿਲਾਂ ਜੋ ਹਦਾਇਤਾਂ ਨੇ ਜੋ ਰੂਲ ਨੇ ਉਹ ਲਾਗੂ ਹੋਣੇ ਚਾਹੀਦੇ ਆ ਉਹਦੇ ਉਹਦੇ ਲਈ ਸਰਕਾਰ ਨੂੰ ਇੱਕ ਐਨਜੀਟੀ ਨੇ ਨੋਟਸ ਕੀਤਾ ਕਿ ਤੁਸੀਂ ਜੇ ਇਹ ਸੜਕ ਚੌੜੀ ਕਰਨੀ ਆ ਉਹਦੇ ਲਈ ਪਹਿਲਾਂ ਪਾਸੇ ਰੁੱਖ ਲਾਉਣ ਲਈ ਦਰਖਤ ਲਾਉਣ ਲਈ ਉਹ ਜ਼ਮੀਨ ਕਵੈਰ ਕਰੋ ਜਿਹੜੇ ਛੋਟੇ ਰੁੱਖ ਨੇ 4-4 5-5 ਇੰਚ ਦੇ ਛੋਟੇ ਖੜੇ ਉਹਨਾਂ ਨੂੰ ਖੋਕ ਕੇ ਕਿਤੇ ਹੋਰ ਲਾਓ ਟਰਾਂਸਪਲੈਂਟ ਕਰੋ ਟਰਾਂਸਪਲੈਂਟ ਕਰੋ ਪਾਸੇ ਲਿਜਾ ਕੇ ਪਰ ਇੱਥੇ ਕੋਈ ਕੋਈ ਕਾਨੂੰਨ ਨਹੀਂ ਲਾਗੂ ਹੋ ਰਿਹਾ 25-26000 ਦਰਖਤ ਤੁਸੀਂ ਪੱਟ ਕੇ ਖਤਮ ਕਰ ਦੋਗੇ ਦਸਾਂ ਦਿਨਾਂ ਦੇ ਵਿੱਚ ਤੇ 26000 ਦਰਖਤਾਂ ਚ ਉਹ ਦਰਖਤ ਨੇ ਜਿਹੜੇ 50-50 ਸਾਲ ਪੁਰਾਣੇ ਖੜੇ ਆ ਹਾਂਜੀ ਸੋਨੂੰ ਅਸੀਂ ਭੇਜ ਦਿੰਨੇ ਆ ਜੀ ਜੋ ਐਨਜੀਟੀ ਨੇ ਪੰਜਾਬ ਸਰਕਾਰ ਨੂੰ ਉਸ ਜਾਰੀ ਕੀਤਾ ਹੈ ਇਹਨਾਂ ਨੂੰ ਭੇਜਿਆ ਹੋਇਆ ਹੈ ਜੀ ਆਪਣੀ ਇੱਕ ਮਿੰਟ ਦੀ ਮੈਡਮ ਇੱਕ ਮਿੰਟ ਸਾਡੇ ਕਪਲ ਰੋਡਾ ਜੀ ਨਾਲ ਗੱਲ ਕਰਿਓ ਜੀ ਹਲੋ ਹਾਂਜੀ ਮੈਂ ਕਿ ਤੁਹਾਨੂੰ ਅਸੀਂ ਕੱਲ ਨਾ ਜਿਹੜੀ ਤੁਹਾਡੀ ਈਮੇਲ ਆਈਡੀ ਹੈਗੀ ਉਹਦੇ ਤੇ ਭੇਜਿਆ ਹੋਇਆ ਹੈ ਬਗਾ ਤਾ ਨਾ ਕਿ ਜੋ ਦਰਖਤ ਕਾਟੇ ਜਾ ਰਹੇ ਆ ਆ ਵੀ ਬਤ ਨੋਟਿਸ ਦੇਖੇ ਤਾਂ ਹਾਂਜੀ ਇਹ ਨੋਟਿਸ ਦੇਖ ਕੇ ਕਿੰਤੇ ਜੀ ਅੱਛਾ ਹਾਂ ਨੋਟਿਸ ਚੈੱਕ ਕਰੋ ਜੀ ਦਰਖਤ ਨਾ ਪੜਾਓ ਅਸੀਂ ਦਰਖਤ ਨਹੀਂ ਪੜਨ ਦੇਵਾਂਗੇ ਇੱਥੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਇਤ ਤੁਹਾਨੂੰ ਸਾਰਾ ਇਹ ਮੰਜ਼ਰ ਦਿਖਾਇਆ ਅਸੀਂ ਖੜੇ ਆ ਜਿਹੜੀ ਪਟਿਆਲੇ ਤੋਂ ਸਰਹੰਦ ਨੂੰ ਸੜਕ ਜਾਂਦੀ ਆ ਤੁਸੀਂ ਵੀ ਕਰੇ ਨੰਗੇ ਹੋਗੇ ਸੜਕ ਦੇ ਉੱਤੋਂ ਦੀ ਤਾਂ ਦਰਵਾਜ਼ਾ ਬਣਿਆ ਵਸ ਆਹ ਸਾਰੀ ਸੜਕ ਦੇ ਉੱਤੋਂ ਤੁਰ ਤੋਂ ਤੁਰ 30 ਮੀਲ ਦੀ ਬਾਤ ਹੋਣੀ ਆ ਪਟਿਆਲਾ ਤੋਂ ਸਰਹੰਦ ਤੇ 30 ਮੀਲ ਦੇ ਵਿੱਚ ਦਰਵਾਜ਼ਾ ਪੂਰਾ ਪੁਰਾਣੇ ਜਿਹੜੇ 50 50 ਸਾਲ ਦੇ ਪੁਰਾਣੇ ਰੁੱਖ ਇੱਥੇ ਖੜੇ ਆ ਘਟੋ ਘਟ 26000 ਦੇ ਕਰੀਬ ਜਿਹੜੇ ਰੁੱਖ ਨੇ ਇਹ ਵੱਡੇ ਜਾ ਰਹੇ ਆ ਕੱਟੇ ਜਾ ਰਹੇ ਸਾਰਾ ਇਹ ਸੜਕ ਕੰਨੇ ਦੀ ਚੌੜੀ ਕਰਨੀ ਆ ਸੋ ਅਸੀਂ ਇਹ ਨਹੀਂ ਕਹਿੰਦੇ ਵੀ ਸੜਕਾਂ ਚੌੜੀਆਂ ਨਾ ਕਰੋ ਪਰ ਸੜਕਾਂ ਚੌੜੀਆਂ ਕਰਨ ਤੋਂ ਪਹਿਲਾਂ ਕੁਝ ਰੂਲ ਹੁੰਦੇ ਨੇ ਕੁਝ ਕਾਨੂੰਨ ਹੁੰਦੇ ਨੇ ਉਸ ਕਾਇਦੇ ਹੁੰਦੇ ਨੇ ਜਿਹੜੇ ਲਾਗੂ ਕਰਨੇ ਹੁੰਦੇ ਨੇ ਕੁਝ ਗਾਈਡਲਾਈਨਾਂ ਹੁੰਦੀਆਂ ਨੇ ਹਦਾਇਤਾਂ ਹੁੰਦੀਆਂ ਨੇ ਚਾਹੇ ਪੀਡਬਲਯੂਡੀ ਸੜਕ ਬਣਾ ਰਿਹਾ ਹੈ ਚਾਹੇ ਕੋਈ ਮੰਡੀ ਬੋਰਡ ਬਣਾ ਰਿਹਾ ਹੈ ਚਾਹੇ ਐਨਐਚਆਈ ਬਣਾ ਰਿਹਾ ਹੈ ਉਹਦੇ ਲਈ ਆ ਮੇਰੇ ਨਾਲ ਖੜੇ ਨੇ ਕਪਲ अरोड़ा ਜੀ ਡਾਕਟਰ ਬੈਂਜ ਜੀ ਲੂੰਬਾ ਜੀ ਹਰਿੰਦਰ ਜੀ ਇਹ ਸਾਰੇ ਸਿਖੜੇ ਆ ਇਹਨਾਂ ਨੇ ਜਿਹੜੀ ਇਹਨਾਂ ਦੀ ਬਣੀ ਹੋਈ ਐ ਪੀਏਸੀ ਉਹਦੇ ਵੱਲੋਂ ਐਨਜੀਟੀ ਨੂੰ ਇੱਕ ਇਹਨਾਂ ਨੇ ਇੱਕ ਕੇਸ ਪਾਇਆ ਸੀਗਾ ਐਨਜੀਟੀ ਦੇ ਕੋਲੇ ਵੀ ਇਹ ਸੜਕ ਦੇ ਉੱਤੇ ਹਜ਼ਾਰਾਂ ਰੁੱਖਾਂ ਦਾ ਕਤਲ ਹੋਣਾ ਇਹਨਾਂ ਨੂੰ ਵੱਢਣ ਤੋਂ ਰੋਕਣ ਲਈ ਸਰਕਾਰ ਨੂੰ ਰੋਕਿਆ ਜਾਵੇ ਐਨਜੀਟੀ ਨੇ ਸਰਕਾਰ ਨੂੰ ਨੋਟਸ ਕੀਤਾ ਆਰਡਰ ਕਰਕੇ ਨੋਟਸ ਕੀਤਾ ਵੀ ਤੁਸੀਂ ਜੇ ਸੜਕ ਚੌੜੀ ਕਰਨੀ ਆ ਸੜਕ ਚੌੜੀ ਕਰਨ ਤੋਂ ਪਹਿਲਾਂ ਤੁਸੀਂ ਉਹਦੇ ਨਾਲ ਸੜਕ ਦੇ ਇੱਕ ਪਾਸੇ ਜਾਂ ਦੋਨੇ ਪਾਸੇ ਪਹਿਲੀ ਗੱਲ ਦਾ ਇੱਕ ਪਾਸੋਂ ਪੱਟ ਲੈਣ ਇੱਕ ਪਾਸਾ ਬਾਜੇ ਵੀ ਤੁਸੀਂ ਜ਼ਮੀਨ ਕੁਇਰ ਕਰਨੀ ਆ ਰੁੱਖ ਰੁਖ ਲਾਉਣ ਦੀ ਖਾਤਰ ਜਿੰਨੀ ਤੁਸੀਂ ਰੁੱਖ ਪੱਟੋਗੇ ਉਹਨਾਂ ਨਾਲ ਬਰਾਬਰ ਜਿੰਨੇ ਕੁਇਰ ਕਰਕੇ ਉਹਦੇ ਚ ਰੁੱਖ ਲਾਏ ਜਾਣ ਇੱਕ ਤਾਂ ਇਹ ਐਨਜੀਟੀ ਨੇ ਨੋਟਸ ਕੀਤਾ ਪੰਜਾਬ ਸਰਕਾਰ ਨੂੰ ਦੂਜਾ ਪੰਜਾਬ ਸਰਕਾਰ ਨੂੰ ਇਹ ਕਿਹਾ ਵੀ ਜਿਹੜੇ ਪਤਲੇ ਰੁੱਖ ਨੇ ਮੰਨ ਲਓ 3-3 4-4 ਇੰਚੀ ਦੇ ਬਰੀਕ ਜਿਹੜੇ ਪਤਲੇ ਛੋਟੇ ਰੁੱਖ ਨੇ ਜਿਨ੍ਹਾਂ ਨੂੰ ਆਪਾਂ ਖੋਗ ਕੇ ਪੱਟ ਕੇ ਦੂਜੇ ਥਾਂ ਲਾ ਸਕਾਂ ਟ੍ਰਾਂਸਪੋਰਟ ਕਰ ਸਕਦੇ ਆ ਉਹਨਾਂ ਰੁੱਖਾਂ ਨੂੰ ਹਦਾਇਤ ਕੀਤੀ ਆ ਤੁਸੀਂ ਉਹ ਵੱਢਣੇ ਨਹੀਂ ਕੱਟਣੇ ਨਹੀਂ ਉਹ ਤੁਸੀਂ ਉਹਨਾਂ ਨੂੰ ਉਸ ਤੋਂ ਖੋਗ ਕੇ ਕਿਸੇ ਹੋਰ ਥਾਂ ਲਾਇਆ ਜਾਵੇ ਇਹ ਨੋਟਿਸ ਦਾ ਪੰਜਾਬ ਸਰਕਾਰ ਨੇ ਜਵਾਬ ਦੇਣ ਤੋਂ ਪਹਿਲਾਂ ਪਹਿਲਾਂ ਇਹਨਾਂ ਰੁੱਖਾਂ ਨੂੰ ਲਗਾਤਾਰ ਬਹੁਤ ਤੇਜ਼ੀ ਨਾਲ ਵਧਣਾ ਪਟਾਉਣਾ ਸ਼ੁਰੂ ਕਰਤਾ ਤੋ ਅਗਲੀ ਜਿਹੜੀ ਗੱਲਬਾਤ ਆ ਮੈਂ ਕਫਲ ਰੋੜਾ ਜੀ ਨੂੰ ਕਹੂੰਗਾ ਕਿ ਉਹ ਤੁਹਾਡੇ ਨਾਲ ਇਹ ਸਾਂਝੀ ਕਰਨਗੇ ਵੀ ਸਾਰਾ ਮਸਲਾ ਹੈ ਕੀ ਹੈ ਪਿਛੇ ਜਿਹੜਾ ਸਰਹੰਦ ਪਟਿਆਲਾ ਰੋਡ ਦੇ ਉੱਤੇ ਇਹਨਾਂ ਨੇ ਜਿਹੜੇ ਦਰਖਤ ਵਧਣ ਦੀ ਜਿਹੜੀ ਗਿਣਤੀ ਦਿਖਾਈ ਹੈ ਉਹ ਦਿਖਾਈ ਇਹਨਾਂ ਨੇ ਕਰੀਬ 7400 ਜਿਹੜੇ ਪੂਰੇ ਦਰਖਤ ਵੱਡੇ ਹੋਏ ਹੋਏ ਸੀਗੇ ਤੇ ਪਲੱਸ 20000 ਛੋਟੇ ਦਰਖਤ ਤੇ ਝਾੜੀਆਂ ਇਹਨਾਂ ਨੂੰ ਇਹਨਾਂ ਨੇ ਵੱਡਣ ਤੇ ਹੁਕਮ ਜਾਰੀ ਕਰ ਦਿੱਤੇ ਕਿ ਜੀ ਅਸੀਂ ਸਰਹੰਦ ਪਟਿਆਲਾ ਰੋਡ ਨੂੰ ਚੌੜਾ ਕਰਨਾ ਹੈ ਇਹਨਾਂ ਨੇ ਸਭ ਤੋਂ ਵੱਡੀ ਗੱਲ ਇਹ ਜਿਹੜੇ ਸਾਡੇ ਕੋਡ ਕਹਿੰਦੇ ਨੇ ਸਾਡੇ ਜਿਹੜੇ ਡਿਜ਼ਾਈਨ ਕੋਡ ਕਹਿੰਦੇ ਨੇ ਉਹ ਚ ਸਾਫ਼ ਲਿਖਿਆ ਹੋਇਆ ਹੈ ਕਿ ਤੁਸੀਂ ਜਿਹੜੀ ਪਲਾਂਟੇਸ਼ਨ ਕਰਨੀ ਆ ਬਹੁਤ ਜ਼ਰੂਰੀ ਆ ਜਿਹੜੀ ਸੜਕ ਚੌੜੀ ਕਰਨ ਦੇ ਨਾਲ ਨਾਲ ਜੇਦੋ 4 ਲੇਨ ਜਾਂ 4 ਲੇਨ ਤੋਂ ਉੱਤੇ ਕੋਈ ਵੀ ਸੜਕ ਬਣੇਗੀ ਉਹਦੇ ਲਈ ਕੁਝ ਕਾਨੂੰਨ ਬਨੇ ਹੋਏ ਨੇ ਜਿਹੜੇ ਇਹਨਾਂ ਲਈ ਫਾਲੋ ਕਰਨੇ ਬਹੁਤ ਜ਼ਰੂਰੀ ਨੇ ਪਰ ਇਹਨਾਂ ਨੇ ਸੜਕ ਐਂਡ ਟੂ ਐਂਡ ਮਤਲਬ ਆਸੇ ਪਾਸੇ ਕੋਈ ਜਗ੍ਹਾ ਨਹੀਂ ਬਚਣੀ ਇਹਨਾਂ ਨੇ ਉਹ ਸੜਕ ਬਣਾਉਣ ਦੀ ਤਾਂ ਤਿਆਰੀ ਕਰ ਲਈ ਪਰ ਜਿਹੜੀ ਆਣ ਵਾਲੇ ਸਮੇਂ ਲਈ ਜਿਹੜਾ ਵਾਤਾਵਰਣ ਦਾ ਜਿਹੜਾ ਉਹ ਨੁਕਸਾਨ ਹੋਣਾ ਇੱਥੇ ਗੱਡੀਆਂ ਕਰ ਮੋਦਲੀਆਂ ਨੇ ਕੋਈ ਜਗ੍ਹਾ ਕੁਆਰ ਨਹੀਂ ਕੀਤੀ ਕਿ ਜਿੱਥੇ ਬੂਟੇ ਲਗਾਏ ਜਾ ਸਕਣ ਦਰਖਤ ਲਗਾਏ ਜਾ ਸਕਣ ਇਸ ਤੋਂ ਇਲਾਵਾ ਐਨਜੀਟੀ ਦੇ ਹੁਕਮ ਨੇ ਕਿ 10 ਕਿਲੋਮੀਟਰ ਦੇ ਅੰਦਰ ਅੰਦਰ ਜਿੰਨੇ ਵੀ ਦਰਖਤ ਵਧੇ ਜਾਂਦੇ ਨੇ ਉਹਦੇ ਲਈ ਜਿਹੜੇ ਫੋਰਸਟੇਸ਼ਨ ਕਰਨੀ ਹੈ ਉਹ 10 ਕਿਲੋਮੀਟਰ ਦੇ ਦਾਇਰੇ ਦੇ ਅੰਦਰ ਅੰਦਰ ਕਰਨੀ ਹੈ ਜਿੱਥੇ ਵੀ ਵਧੇ ਜਾਂਦੇ ਆ ਪਰ ਇਹਨਾਂ ਨੇ ਇੱਥੇ ਜਿਹੜੀ ਦਰਖਤ ਵੱਢ ਕੇ ਜਿਹੜੇ ਬੂਟੇ ਲਗਾਉਣ ਦੀ ਜਗ੍ਹਾ ਚੁਣੀ ਹੈ ਉਹ ਹੈਗੀ ਰੋਪੜ ਤੇ ਹੁਸ਼ਿਆਰਪੁਰ ਦੇ ਵਿੱਚ ਯਾਨੀ ਕਿ ਜਿੱਥੇ ਫਤੇਗੜ ਸਾਹਿਬ ਜਿੱਥੇ ਕੀ ਜੰਗਲਾਤ ਦੀ ਜਗ੍ਹਾ ਸਿਰਫ 0.33% ਹੈ ਯਾਨੀ ਕਿ 100 ਗੁਣਾ ਘੱਟ ਜਿੰਨਾ ਟਾਰਗੇਟ ਆਪਣਾ ਸਾਰੇ ਪੰਜਾਬ ਤੋਂ ਹਾਂਜੀ ਸਾਰੇ ਪੰਜਾਬ ਉੱਥੇ ਹੋਰ ਘਟ ਜਣੀ ਹੈ ਤੇ ਇਹਦੀ ਜਗ੍ਹਾ ਤੇ ਕਹਿੰਦੇ ਇਹਦੀ ਬੂਟੇ ਦੀ ਲਾਵਾਂਗੇ ਜੰਗਲਾਂ ਦੇ ਵਿੱਚ ਹੁਸ਼ਿਆਰਪੁਰ ਤੇ ਰੋਪੜ ਦੇ ਇਹਨਾਂ ਚੀਜ਼ਾਂ ਨੂੰ ਲੈ ਕੇ ਅਸੀਂ ਐਨਜੀਟੀ ਦੇ ਵਿੱਚ ਗਏ ਸੀਗੇ ਤੇ ਐਨਜੀਟੀ ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰਤਾ ਹੈ ਗੱਲ ਸਿਰਫ ਇੰਨੀ ਹੈ ਕਿ ਜੇ ਇਹਨਾਂ ਨੂੰ ਨਾ ਟਾਈਮ ਦਿੱਤਾ ਜਵਾਬ ਦੇਣ ਦਾ ਜੇ 3 ਮਹੀਨੇ ਦਾ ਜੇ 2 ਮਹੀਨੇ ਦਾ ਟਾਈਮ ਮਿਲਿਆ ਉਨੀ ਦੇਰ ਤੱਕ ਪੰਜਾਬ ਸਰਕਾਰ ਸਹੀ ਤਰੀਕੇ ਨਾਲ ਕੰਮ ਨਹੀਂ ਕਰ ਸਕਦੀ ਸਸਿਕਾ ਜੀ ਜਦੋਂ ਦੀ ਇਹ ਸਰਕਾਰ ਆਈ ਆ ਸਾਡਾ ਘੁੰਮਣਾ ਫਿਰਨਾ ਬੰਦ ਹੋ ਗਿਆ ਨਾ ਅਸੀਂ ਜਾਈਏ ਰਿਸ਼ਤੇਦਾਰੀ ਨਾ ਜਾਈਏ ਕਿਤੇ ਵਿਆਹ ਭੋਗ ਉਦਣ ਦੇ ਅਸੀਂ ਰਾਖੀ ਕਰਨ ਤੇ ਲੱਗੇ ਆ ਤੇ ਭਗਵੰਤ ਮਾਨ ਦਾ ਉਦਣ ਦਾ ਘੁੰਮਣਾ ਉਦਣ ਦਾ ਸ਼ੁਰੂ ਆ ਰਾਖੀ ਇਹਨੇ ਕਰਨੀ ਸੀ ਤੇ ਆਰਾਮ ਨਾਲ ਅਸੀਂ ਰਹਿਣਾ ਸੀ ਚਾਹੇ ਡੈਮਾ ਦਾ ਪਾਣੀ ਆ ਚਾਹੇ ਸਤਲੋਜ ਦਾ ਪਾਣੀ ਆ ਚਾਹੇ ਦਰਿਆ ਚਾਹੇ ਸੂਏ ਸਾਰੀਆਂ ਚੀਜ਼ਾਂ ਇਹਨਾਂ ਨੇ ਦਿੱਲੀ ਵਾਲੇ ਤਬਕੇ ਨੇ ਸਣੇ ਸਰਕਾਰ ਪੂਰੇ ਇੰਡੀਆ ਦੇ ਵਿੱਚ ਜਿੰਨੇ ਵੀ ਬੰਦੇ ਬੈਠੇ ਇੱਥੇ ਲੈ ਆਂਦੇ ਚਾਹੇ ਉਹ ਫਾਰਮ ਫਾਰਮੇਸੀ ਵਾਲੀ ਇੰਡਸਟਰੀ ਹੈ ਚਾਹੇ ਕਲੋਨਾਈਜ਼ਰ ਹੈ ਚਾਹੇ ਵੱਡੇ ਵੱਡੇ ਠੇਕੇਦਾਰ ਹੈ ਵੀ ਸਾਡੇ ਕੋਲ ਆਜੋ ਹਿੱਸਾ ਪੱਤੀ ਬੰਨ ਲੈਨੇ ਆ ਜੋ ਮਰਜ਼ੀ ਕਰੋ ਆ ਵੀ ਜਿਹੜੀ ਸੜਕ ਆ ਉਸੇ ਦਾ ਹੀ ਹਿੱਸਾ ਆ ਸੜਕ ਚੌੜੀ ਹੁੰਦੀ ਆ ਜ਼ਮੀਨ ਅਕਵਾਇਰ ਕਰਕੇ 1 ਇੰਚ ਵੀ ਜ਼ਮੀਨ ਅਕਵਾਇਰ ਨਹੀਂ ਕੀਤੀ ਤੇ ਆਂ ਦਰਖਤਾਂ ਤੇ ਨਿਗਾਹ ਪੈ ਗਈ ਜਿਵੇਂ ਕਦੇ ਡੈਮਾਂ ਦੇ ਪਾਣੀ ਤੇ ਅੱਖ ਕਰਦੇ ਆ ਕਿਵੇਂ ਦਰਿਆ ਦੇ ਪਾਣੀ ਤੇ ਅੱਖ ਕਰਦੇ ਆ ਵੀ ਆ ਸਾਰੇ ਦਰਖਤ ਜਿਵੇਂ আরাਵਲੀ ਚੱਕਿਆ ਗਿਆ ਸੀ ਨਾ ਜਦੋਂ ਜਿਹੜਾ ਰਾਜਸਥਾਨ ਦਾ ਮਾਫੀਆ ਸੀ ਜਿਨੇ ਉੱਥੋਂ ਕੱਢਿਆ ਉੱਥੋਂ ਪੱਥਰ ਸਾਡੇ ਲਾਉਣ ਵਾਲਾ ਮਾਰਬਲ ਉਸੇ ਤਰੀਕੇ ਦੇ ਨਾਲ ਅਸੀਂ ਬਟੰਡੇ ਨੂੰ ਪਟਿਆਲਾ ਬਣਾਉਣਾ ਸੀ ਇਹਨਾਂ ਨੇ ਪਟਿਆਲੇ ਨੂੰ ਇਹ ਬਟੰਡਾ ਬਣਾਉਣ ਲੱਗੇ ਆ ਇਹ ਬਹੁਤ ਹੀ ਸ਼ਰਮ ਵਾਲੀ ਗੱਲ ਹੈ ਜਿੱਦਣ ਸਾਡੇ ਦਰਖਤ ਜਾਂਦੇ ਲੱਗਣੇ ਆ ਪਰ ਜਿੱਦਣ ਤਫ਼ਤੀਸ਼ ਹੋਈ ਇਹਦੇ ਵਿੱਚ ਵੀ ਵੱਡਾ ਘਟਾਲਾ ਨਿਕਲ ਆਣਾ ਤੇ ਅਸੀਂ ਸਰਕਾਰ ਨੂੰ ਇਹ ਵਾਰਨਿੰਗ ਦਿੰਨੇ ਆ ਵੀ ਬਾਜ ਆਜੋ ਵੀ ਥੋੜੀ ਜਿਹੜੀ ਪਾਰਟੀ ਉਹਦਾ ਪ੍ਰਧਾਨ ਆਲਰੇਡੀ दारू ਵਾਲੇ ਚੱਕਰ ਦੇ ਵਿੱਚ ਜੇਲ੍ਹ ਚ ਹੈ ਤੁਸੀਂ ਵੀ ਉਸੇ ਰਾਤੇ ਹੋ ਅੱਜ ਸਾਨੂੰ ਨਿਤ ਪਹਿਰੇਦਾਰੀ ਕਰਨੀ ਪੈਣੀ ਹੈ ਤੁਹਾਡੇ ਕੋਲੋਂ ਕਦੇ ਅਸੀਂ ਹੁਰਲੇ ਪਾਸੇ ਆਉਨੇ ਆ ਤਾਂ ਗਰਦਾਸਪੁਰੋਂ ਖਬਰ ਆ ਜਾਂਦੀ ਹੈ ਗਰਦਾਸਪੁਰ ਜਾਣੇ ਆ ਤਾਂ ਬਡਿੰਡਿਓ ਖਬਰ ਆ ਜਾਂਦੀ ਹੈ ਲੁਧਿਆਣੇ ਦਾ ਹਾਲ ਅਸੀਂ ਸਾਰੇ ਜਾਣਦੇ ਆ ਲੋਕ ਤੁਹਾਡੇ ਤੋਂ ਓਕੇ ਪਏ ਆ ਲੋਕਾਂ ਨੂੰ ਹੁਣ ਸੜਕਾਂ ਤੇ ਆਉਣਾ ਪੈਣਾ ਆ ਨੋਟਿਸ ਹੋਣ ਦੇ ਬਾਵਜੂਦ ਵੀ ਨੋਟਿਸ ਹੋਣ ਦੇ ਬਾਵਜੂਦ ਵੀ ਦਰਖਤਾਂ ਦੀ ਕਟਾਈ ਜਿਹੜੀ ਤੁਹਾਡੀ ਰੁਕਦੀ ਨਹੀਂ ਪਈ ਰਾਤੋਂ ਰਾਤ ਤੇ ਜਿਹੜੀ ਤੁਹਾਡੀ ਡੀਐਫਓ ਹੈ ਉਹ ਹੁਣ ਹਿੰਦੀ ਬੋਲਦੀ ਉਹਨੂੰ ਸਾਡੀ ਭਾਸ਼ਾ ਨਹੀਂ ਸਮਝ ਆਉਂਦੀ ਉਹ ਮੁਰਿਓ ਫੋਨ ਕੱਟ ਦਿੰਦੀ ਐ ਕਿੱਡੀ ਸ਼ਰਮ ਵਾਲੀ ਗੱਲ ਐ ਬਹੁਤ ਦੁੱਖ ਨਾਲ ਕਹਿਣਾ ਪੈ ਰਿਹਾ ਆ ਵੀ ਸਾਰੇ ਸੂਮੇ ਜਿਹੜੇ ਆ ਪੰਜਾਬ ਦੇ ਇਸ ਵੇਲੇ ਉਹਨਾਂ ਦੀ ਵੱਡੀ ਲੁੱਟ ਚੱਲਦੀ ਪਈ ਐ ਚਾਹੇ ਜ਼ਮੀਨ ਐ ਚਾਹੇ ਪਾਣੀ ਐ ਚਾਹੇ ਰੋਖਿਆ ਔਰ ਇਹ ਇਲਾਕੇ ਦੇ ਵਿੱਚੋਂ ਲੋਕਾਂ ਦੇ ਉਜਾੜੇ ਦੀ ਜਿਹੜੀ ਤਸਵੀਰ ਐ ਉਹ ਤੁਸੀਂ ਵੇਖ ਸਕਦੇ ਹੋ 2 ਡਿਗਰੀ ਟੈਂਪਰੇਚਰ ਸਿੱਧਾ ਵਧਦਾ ਆ ਔਰ ਪਟਿਆਲੇ ਵਾਲੇ ਜਿਹੜੇ ਲੋਕ ਉਹਨਾਂ ਨੂੰ ਬਾਹਰ ਆਉਣ ਦੀ ਤਾਂ ਲੋੜ ਐ ਸੜਕ ਤਾਂ ਚੌੜੀ ਹੋਊਗੀ ਅਗਲੇ ਸਾਲ ਤੋਂ ਇਸ ਸਾਲ ਐਦਕੀ ਰੈੱਡ ਚ ਹੈ ਸਾਰਾ ਪੰਜਾਬ ਅਗਲੀ ਵਾਰੀ ਤੁਸੀਂ ਭੁੱਲ ਜੋ ਵੀ ਤੁਹਾਡੇ ਮੀਂਹ ਪੈ ਜਾਊਗਾ ਨਾ ਬਾਈ ਰਹੂਗੀ ਨਾ ਤੁਹਾਨੂੰ ਮੀਂਹ ਦੇਖਣ ਨੂੰ ਮਿਲੂਗਾ ਇਹ ਜਿਹੜੀ ਤਰੱਕੀ ਹੈ ਇੱਕ ਲੋਕਾਂ ਨੇ ਸਾਨੂੰ ਇਥੋਂ ਬਹੁਤ ਸਾਨੇ ਦੱਸਿਆ ਵੀ ਇੱਥੇ ਲੋਕਾਂ ਦੀਆਂ ਮੌਤਾਂ ਹੁੰਦੀਆਂ ਨੇ ਲੁਧਿਆਣੇ ਆ ਜਾਓ ਸੜਕਾਂ ਜਿਹੜੀਆਂ ਭੀੜੀਆਂ ਸੀ 350 ਮਰਦੇ ਸੀ ਸਾਲ ਦੇ ਜਦੋਂ ਦੀਆਂ ਸੜਕਾਂ ਚੌੜੀਆਂ ਹੋਈਆਂ ਨੇ 500 ਤੋਂ ਉੱਤੇ ਆ ਅੰਕੜਾ ਇਹ ਪੰਜਾਬ ਸਰਕਾਰ ਦਾ ਆਕੜਾ ਆ ਸਪੀਡ ਵੱਧਦੀ ਹੈ ਸੋ ਇਹ ਭੁੱਲ ਜੋ ਵੀ ਅਸੀਂ ਨਹੀਂ ਚਾਹੁੰਦੇ ਵੀ ਸੜਕ ਚੌੜੀ ਨਾ ਹੋਵੇ ਜੇ ਕਟੜੇ ਤੋਂ ਜੰਮੂ ਕਟੜੇ ਤੋਂ ਦਿੱਲੀ ਸੜਕ ਦੇ ਲਈ ਗ੍ਰੀਨਫੀਲਡ ਨਵੀਂ ਜ਼ਮੀਨ ਤੇ ਬਣ ਸਕਦਾ ਆ ਜਾਮਨਗਰ ਤੋਂ ਅਮਰਸਰ ਨਵੀਂ ਜ਼ਮੀਨ ਅਕਵਾਇਰ ਕਰਕੇ ਸੜਕ ਅਪਰੂਵਲ ਹੋ ਸਕਦੀ ਹੈ ਵੀ 1.5 ਸਾਲ ਚ ਬਣ ਜਾਣੀ ਆ ਆ 40 50 ਕਿਲੋਮੀਟਰ ਦੇ ਲਈ ਜ਼ਮੀਨ ਅਕਵਾਇਰ ਹੋ ਕੇ ਨਵੀਂ ਸੜਕ ਨਹੀਂ ਸੀ ਬਣ ਸਕਦੀ ਕਿਉਂ ਕਿ ਗੱਲ ਸੜਕ ਦੀ ਜਾਂ ਟ੍ਰੈਫਿਕ ਦੀ ਨਹੀਂ ਸੀ ਆ 22000 ਦਰਖਤਾਂ ਤੇ ਅੱਖ ਸੀ ਇਹਨਾਂ ਦੀ ਪਾਰਟੀ ਦੇ ਕਿਸੇ ਦਿੱਲੀ ਵਾਲੇ ਨੂੰ ਕਿਤੇ ਵਧੀਆ ਕਿਤੇ ਦੇਖ ਗਿਆ ਆਣਾ ਵੀ ਸਬਜ਼ ਬਾਗ ਪੋਸਟ ਚੱਕਰ ਦੇ ਵਿੱਚ ਸਾਡੇ ਜਿਹੜੇ ਜਿੰਨੇ ਸੋਮੇ ਆ ਉਸ ਟੇਕ ਤੇ ਗਏ ਹੋਇਆ ਜੇ ਲੋਕ ਜਾਗਣਗੇ ਤੇ ਸਾਡੇ ਦਰਖਤ ਬਚ ਜਾਣਗੇ ਨਹੀਂ ਤੇ ਮੈਨੂੰ ਲੱਗਦਾ ਕਿ ਜਿੰਨੀ ਸਾਡੀ ਜ਼ਿੰਮੇਵਾਰੀ ਅਸੀਂ ਕਰਦੇ ਪਏ ਐ ਇੰਨਾ ਹੀ ਕਹਿੰਦਾ ਹੋਇਆ ਧੰਨਵਾਦ ਵਾਇਗਰ ਜੀ ਦਾ ਖਾਲਸਾ ਵਾਇਗਰ ਜੀ ਫਤਿਹ ਅੱਜ ਇੱਥੇ ਆਉਣ ਤੇ ਅਸੀਂ ਆਏ ਆ ਕੁਝ ਪਿੰਡਾਂ ਤੋਂ ਨੌਜਵਾਨ ਆਏ ਆ ਜਿਹੜਾ ਜੰਗਲਾਤ ਅਫਸਰ ਹੈ ਜ਼ਿਲ੍ਹਾ ਪਟਿਆਲੇ ਦੇ ਫਤਿਹਗੜ੍ਹ ਸਾਹਿਬ ਦਾ ਇੱਕੋ ਹੀ ਆ ਡੀ ਐਫਓ ਉਹੀ ਜਿਹੜੀ ਬੀਬੀ ਦੀ ਗੱਲ ਕਰ ਰਿਆ ਸੀਗਾ ਬਾਈ ਇੱਕ ਜਿਹੜੀ ਬੀਬੀ ਹਿੰਦੀ ਬੋਲਦੀ ਐ ਸੋ ਉਹੀ ਗੱਲ ਜਿਹੜੀ ਨੇ ਹਿੰਦੀ ਬੋਲਣੀਆਂ ਨੂੰ ਪੰਜਾਬ ਬਾਰੇ ਪਤਾ ਕੀ ਹੋਣਾ ਪੰਜਾਬ ਦੇ ਰੁੱਖਾਂ ਦੀ ਕਟਾਈ ਬੜਾਈ ਦੱਬ ਦਿਓ ਕਿੱਲੀ ਤਾਂ ਉਹਦੇ ਨਾਲ ਗੱਲ ਕੀਤੀ ਵੀ ਸੋਨੂੰ ਨੋਟਿਸ ਹੋਇਆ ਜੀ ਤਾਂ ਕਿਹੜੇ ਸਾਡੇ ਕੋਲ ਤਾਂ ਪਹੁੰਚਿਆ ਨਹੀਂ ਹਾਲਾਂਕਿ ਕਪਲ ਜੀ ਖੜੇ ਆ ਇਹਨਾਂ ਨੇ ਕੱਲ ਭੇਜਿਆ ਬਾਈ ਕੱਲ ਭੇਜਿਆ ਕੱਲ ਉਹਨਾਂ ਨੂੰ ਮੇਲ ਕੀਤੀ ਆ ਜਿਹੜੀ ਡੀ ਐਫਓ ਆ ਉਹਨੂੰ ਮੇਲ ਕੀਤੀ ਐ ਵੀ ਆਹ ਐਨ ਜੀਟੀ ਦਾ ਨੋਟਿਸ ਆ ਪੰਜਾਬ ਸਰਕਾਰ ਨੂੰ ਇਹਦੇ ਤੇ ਗੌਰ ਕਰੋ ਦਰਾਤ ਨਾ ਕਟੋ ਸੋ ਪਰ ਉਹਦੇ باوجود ਵੀ ਕੋਈ ਪ੍ਰਵਾਹ ਨਹੀਂ ਇੱਥੇ ਕਿਹੜਾ ਕਾਨੂੰਨ ਸਭ ਉੜਾ ਦਿੰਦੇ ਆ ਕਾਨੂੰਨ ਧਜੀਆਂ ੜਾ ਦਿੰਦੇ ਨੇ ਸੋ ਇਸ ਕਰਕੇ ਅਸੀਂ ਪਰਸੋਂ ਦਿਨ ਮੰਗਲਵਾਰ ਮੰਗਲਵਾਰ ਨਾ ਜੀ ਪਰਸੋਂ ਜਣ ਮੰਗਲਵਾਰ 11 ਵਜੇ ਪਟਿਆਲਾ ਸਰਹੰਦ ਸੜਕ ਦੇ ਉੱਤੇ ਪਿੰਡ ਪੈਂਦਾ ਆਦਮਪੁਰ ਆਦਮਪੁਰਾ ਨਹੀਂ ਆਦਮਪੁਰ ਅਸੀਂ ਪਹੁੰਚ ਰਹੇ ਆ ਸਾਰੀ ਸਾਡੀ ਟੀਮ ਪਹੁੰਚ ਰਹੀ ਆ ਮੈਂ ਅਪੀਲ ਕਰਦਾ ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹੇ ਦੇ ਲੋਕਾਂ ਨੂੰ ਪਿੰਡਾਂ ਚੋਂ ਪਟਿਆਲੇ ਜ਼ਿਲ੍ਹੇ ਦੇ ਲੋਕਾਂ ਨੂੰ ਪਿੰਡਾਂ ਚੋਂ ਉੱਠ ਕੇ ਆਓ ਯਾਰ ਇਹ ਸੋਡੇ ਦੀ ਛਾਵਾ ਦਿੰਦੇ ਨੇ ਇਹ ਸੋਡੇ ਲਈ ਆਕਸੀਜਨ ਦਿੰਦੇ ਨੇ ਮੀਂਹ ਪਵਾਉਂਦੇ ਨੇ ਜਦੋਂ ਅਸੀਂ ਤੁਸੀਂ ਜਾਣੋ ਪਟਿਆਲਾ ਸਰਹੰਦ ਨੂੰ ਤੇ ਸੋਨੂੰ ਜਦੋਂ ਗਰਮੀ ਦੇ ਵਿੱਚ ਵੀ ਐਸੀ ਛੱਡਿਆ ਹੁੰਦਾ ਤਾਂ ਠੰਡ ਲੱਗਣ ਲਾ ਦਿੰਦੇ ਆ ਥੱਲੇ ਆਉਣਿਓ ਸਾਰੀ ਛੱਡ ਕੇ ਸ਼ਾਈ ਸ਼ਾ ਐ ਰੁੰਡ ਰੁੰਡ ਬਣਾ ਦਿੰਗਾ ਜਿਵੇਂ ਉਹ ਬੀਕਾ ਨੇੜੇ ਤੋਂ ਭਲੇ ਫਿਰਦੇ ਹੁੰਨੇ ਆ ਤੇ ਲੱਗਣਾ ਵੀ ਇੱਕ ਦਰਾਹਤ ਨਹੀਂ ਜੋ ਸੋਨੂੰ ਪੀਲ ਆ ਬਾਈ ਹੁਣ ਇਹ ਕਹਣਗੇ ਸੜਕਾਂ ਨਹੀਂ ਚੌੜੀਆਂ ਯਾਰ ਕਰ ਲੈਣਾ ਸੀ ਬਾਰ-ਬਾਰ ਇਹ ਗੱਲ ਕਰਦੇ ਆ ਸੜਕਾਂ ਦਾ ਕੋਈ ਵਿਰੋਧੀ ਨਹੀਂ ਕਰ ਲੋ ਸੜਕਾਂ ਚੌੜੀਆਂ ਪਰ ਸੜਕਾਂ ਚੌੜੀਆਂ ਕਰਨ ਤੋਂ ਪਹਿਲਾਂ ਜਿਹੜੀਆਂ ਗੱਲਾਂ ਅਸੀਂ ਕੀਤੀਆਂ ਨੇ ਵੀ ਜ਼ਮੀਨਾਂ ਐਕੁਆਇਰ ਕਰਕੇ ਰੁੱਖ ਲਾਓ ਛੋਟੇ ਰੁੱਖਾਂ ਨੂੰ ਪੱਟ ਕੇ ਜਿਹਨੇ ਗੱਲ ਕੀਤੀ ਕਹਿੰਦੇ ਨੇ ਪੁਆਇੰਟ 0.32 ਜਣੇ ਪੰਜਾਬ ਦੇ ਸਭ ਤੋਂ ਘੱਟ ਜੇ ਰੁੱਖ ਨੇ ਕਿਤੇ ਪੁਫਾ ਤੇਗੜ ਸਾਹਿਬ ਜ਼ਿਲ੍ਹੇ 'ਚ ਜੇ ਤੁਸੀਂ ਪੱਟਣੇ ਆ ਤਾਂ ਇੱਥੇ ਹੀ ਖੋ ਕੇ ਲਾਓ ਕਿਤੇ ਸੋ ਅਸੀਂ ਇਹ ਚੇਤਾਵਨੀਆਂ ਸਰਕਾਰ ਨੂੰ ਤੇ ਠੇਕੇਦਾਰ ਨੂੰ ਹੀ ਫੋਨ ਕਰਤਾ ਵੀ ਭਾਈ ਇਹ ਦਰਾਤ ਨਾ ਪੱਟੀ। ਮਰਸੋ ਹੀ ਪਹੁੰਚ ਰਹੇ ਆ ਸਾਰੇ ਪਿੰਡਾਂ ਦੇ ਆ ਜਾਂਦੇ ਆ ਘੂਂ-ਘੂਂ ਕਰਦੇ ਕੋਈ ਪ੍ਰਵਾਹ ਨਹੀਂ ਇਹਨਾਂ ਨੂੰ ਆ ਨਾਂਗੇ ਲੈ। ਪਤਾ ਨਹੀਂ ਕਿਹੜਾ ਮੰਤਰੀ ਹੋਣਾ ਕੌਣ ਆਇਆ। ਇਹਨਾਂ ਨੂੰ ਲੋਕ ਵੀ ਉਹ ਜਿਹਾਂ ਭੰਤ ਕਹਿੰਦਾ ਹੁੰਦਾ ਸੀ ਨਾ ਘੂਂ-ਘੂਂ ਕਰਦੇ ਨਾ ਤਾਂ ਲੋਕ ਕੀੜੇ ਮਕੌੜੇ ਲੱਗਦੇ ਆ ਖੜੇ ਸੋਡਿਆ ਖੜੇ 100 ਬੰਦਾ ਕੀੜਾ ਮਕੌੜਾ ਹੀ ਲੱਗਦਾ। ਇਹ ਤਾਂ ਉਦੋਂ ਹੀ ਆਉਂਦੇ ਆ ਧਰਤੀ ਤੇ ਜਦੋਂ ਵੋਟਾਂ ਆ ਜਾਂਦੀਆਂ ਨੇ। ਸੋ ਭਾਈ ਬੇਨਤੀ ਐ ਇੰਨੀ ਆ ਸਾਰਿਆਂ ਨੂੰ ਕਿ ਫਰਜ਼ ਸਾਰਿਆਂ ਦਾ ਯਾਰਾ ਇਹ ਸੋਡੇ ਸੋੜਾ ਜੀਵਨ ਦਾ ਇੱਕ ਅੰਗ ਨੇ ਮੈਂ ਕਹੂੰਗਾ ਰੁੱਖ ਯਾਰ ਆਓ ਯਾਰ ਆਪਾਂ 25 26 ਹਜ਼ਾਰ ਰੁੱਖ ਦਾ ਕਤਲ ਹੋਣਾ ਜਿੱਚ ਟਾਲੀਆਂ ਬਰੋਟੇ ਪਿੱਪਲ ਨਿੰਮ ਕਿਕਰਾਂ ਬਹੁਤ ਪੁਰਾਣੇ ਦਰਸ ਸਾਡੇ ਖੜੇ ਆ ਵੱਢ ਦੇਣੇ ਇਹਨਾਂ ਨੇ ਜੇ ਆਪ ਉੱਠ ਕੇ ਹੰਬੜਾ ਮਾਰ ਗਏ ਤਾਂ ਰੁੱਖ ਵੀ ਜਾਣਗੇ ਉਹ ਕੋਈ ਹੱਲ ਕਰਨਗੇ ਚਾਹੇ ਪਾਸੇ ਕੁਆਇਰ ਕਰਕੇ ਚਾਹੇ ਕਿ ਪਾਸਾ ਵੱਢਣ ਆਉਣ ਤੌਰ ਤੇ ਕਈ ਸੜਕਾਂ ਚੌੜੀਆਂ ਹੋਊਗਾ ਉਹਨਾਂ ਨੇ ਇੱਕ ਪਾਸੇ ਵੱਟ ਲਏ ਉਧਰ ਜ਼ਮੀਨ ਕੁਆਇਰ ਕਰਕੇ ਰੁੱਖ ਵੀ ਲਾਤੇ ਤੇ ਦੂਜੇ ਪਾਸੇ ਉਹਨੇ ਵਿਚਾਲੇ ਕੇ ਦੋਨੇ ਪਾਸੇ ਵੱਢੀ ਜਾਂਦੇ ਆ ਸੋ ਪਰਸੋਂ ਦਿਨ ਮੰਗਲਵਾਰ ਸਮਾਂ 11 ਵਜੇ ਪਿੰਡ ਆਦਮਪੁਰ ਆਪਾਂ ਇਕੱਠੇ ਉਹਨੇ ਸਾਰੇ ਲੋਕਾਂ ਨੂੰ ਅਪੀਲ ਆ ਕੇ ਵੱਧ ਤੋਂ ਵੱਧ ਭਾਈ ਜ਼ਿਲ੍ਹਾ ਪਟਿਆਲਾ ਦੇ ਫਤਿਹਗੜ੍ਹ ਸਾਹਿਬ ਤੋਂ ਪਹੁੰਚੋ ਉਹ ਆਏ ਗੁਲੇਕੇ ਜਨ ਕਾਲ ਸਾਹਿਬ ਵਾਏ ਗੁਰਜੀ ਕੀ ਬਧੀ ਠੇਕੇਦਾਰਾਂ ਨੂੰ ਕਹਿਣਾ ਚਾਹੁੰਦੇ ਆ ਭਰਾਵੋ ਜਿੰਨਾ ਚਿਰ ਮਸਲੇ ਦਾ ਹੱਲ ਨਹੀਂ ਹੁੰਦਾ ਇੱਥੋਂ ਕੋਈ ਰੁੱਖ ਕੱਟਿਆ ਵੱਢਿਆ ਨਾ ਜਾਵੇ